ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ? ਕਿਵੇਂ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ। ਬਹੁਤ ਵਧੀਆ ਜੀ।
ਠੀਕ ਆ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਵੀਰੇ।
ਹਾਂਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਤਹਿਸੀਲ ਆਪਾਂ ਨੂੰ ਕਿਹੜੀ ਪੈ ਜਾਂਦੀ ਹੈ? ਠੀਕ ਹੈ ਬਾਈ। ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ?
ਨੇੜੇ ਤੇ ਸਲਾਬਪੁਰ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਤਿੰਨਾਂ ਦੇ ਜਾਣੀ ਵਿਚਾਲੇ ਜੇ ਪਿੰਡ ਆ ਜਾਂਦਾ ਆਪਣਾ।
ਹੂੰ ਠੀਕ ਹੈ ਬਾਈ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਸੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਬਾਈ। ਇਹ ਬਾਈ ਦੇ ਬਾਈ ਦੋਵੇਂ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਤੇ ਜਰਸੀ ਆ ਜਾਂਦਾ ਨਗੀਨਾ ਬਾਈ, ਕਾਲੇ ਰੰਗ ਦੀ ਹੈ।
ਹਾਂ, ਇਹ ਕਾਲੀ ਜਰਸੀ ਆ ਗਈ ਜੀ।
ਠੀਕ ਆ। ਕਦੋਂ ਸੂਈ ਆ ਬਾਈ ਇਹ?
ਹੁਣੇ ਸੂਈ ਹੈ ਬਾਈ, ਇਹ ਪੰਜ ਸੱਤ ਮਿੰਟ ਹੋਏ ਆ।
ਠੀਕ ਆ, ਪੰਜ ਸੱਤ ਮਿੰਟ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਬਾਈ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਵੱਛਾ ਦੇਤਾ। ਬੱਚੇ ਚੰਗੇ ਪਾਉਂਦੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਚਵਾਈ ਚਵੂਈ ਕਿਵੇਂ ਲੱਗੀ ਆ ਬਾਈ?
ਬਹੁਤ ਸੋਹਣੀ ਹੈ, ਬੱਚਾ ਚੰਗਾਇਆ ਹੁਣ, ਧਾਰਾਂ ਮਾਰੀਆਂ, ਬਹੁਤ ਸੋਹਣੀ ਹੈ। ਬਾਕੀ ਬੰਦੇ ਨੇ ਪਾਸ ਕਰਨੀ ਆ ਕਿ ਕੋਈ ਟੈਨਸ਼ਨ ਨਹੀਂ, ਬਹੁਤ ਸੋਹਣਾ ਚੋਣ ਲੱਗੇ।
ਹੂੰ ਤੇ ਕਿੰਨਾ ਕੁ ਦੁੱਧ ਦੇ ਦੂ ਬਾਈ, ਜਿਵੇਂ ਢਾਂਚਾ ਗਾ?
ਦੇਖੋ ਜੀ, ਆਪਾਂ ਨੂੰ ਪੰਦਰਾਂ ਸੋਲਾਂ ਲੀਟਰ ਦੀ ਉਮੀਦ ਆ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਜਾਂ ਆਪਦੀ ਸੇਵਾ ਸੰਭਾਲ ਦੇਖ ਕੇ। ਦੂਜਾ ਸੂਆ ਪਿਓਰ, ਕਾਲੀ ਜਰਸੀ ਚ ਆ ਗਈ।
ਹੂੰ ਠੀਕ ਆ ਬਾਈ। ਬਾਕੀ ਆਪਾਂ ਥਣ ਚੈੱਕ ਕਰਾਉਣੇ ਆ ਬਾਈ। ਥਣ ਚੈੱਕ ਕਰੋ, ਪੀੜੀ ਦੇ ਪਾਵੇ ਨਾਲ ਦੇ ਚਾਰੇ ਥਣ, ਨਿਖੜਵੇਂ ਥਣ, ਪੂਰੇ ਗੈਪ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ। ਬਾਕੀ ਦੁੱਧ ਵਾਲੀ ਨਾੜ ਚੈੱਕ ਕਰੋ, ਬਹੁਤ ਚੰਗੀ ਲੱਗੀ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਬਾਈ ਹਨਾ?
ਹਾਂਜੀ ਹਾਂਜੀ, ਲੇਵਲ ਬਹੁਤ ਸੋਹਣਾ।
ਫਿਕਸ ਜਿਹਾ ਹਵਾਨਾ ਚੈੱਕ ਕਰੋ ਬਾਈ, ਤਿਆਰ ਕਰਿਆ ਗਿਆ। ਲੇਵੇ ਦੀ ਫੀਡਿੰਗ ਚੈੱਕ ਕਰੋ, ਬੜੀ ਕਮਾਲ ਦੀ ਆ। ਬਾਕੀ ਬਾਈ ਕਹਿੰਦਾ ਚਵਾਈ ਵੀ ਇੱਕ ਨੰਬਰ ਲੱਗੀ ਆ। ਖੋਲ ਦੋ ਬਾਈ, ਮਾੜੀ ਜੀ ਤੋੜ ਦੋ।
ਹਾਂਜੀ ਹਾਂਜੀ ਹਾਂਜੀ।
ਸ਼ਾਈਨਿੰਗ ਬਹੁਤ ਆ ਬਾਈ ਹਨਾ? ਚੰਗੀ ਸਮੇਂ ਪਲੀ ਹੈਗੀ। ਸੂਆ ਜਿਵੇਂ ਮੰਨ ਕੇ ਚੱਲੋ ਪਸ਼ੂ ਮੰਨ ਜਾਂਦਾ, ਇਹਨੇ ਸੂਆ ਵੀ ਨਹੀਂ ਮੰਨਿਆ ਹਨਾ?
ਨਹੀਂ ਨਹੀਂ, ਜਾਨ ਵਾਲੀ ਸੰਦੀਪ ਵੜ
ਹੂੰ ਸਮੇਂ ਵੀ ਕਰਕੇ ਬਾਈ ਜਮਾ ਐ ਮੰਨ ਲਓ ਵੀ ਸੂਆ ਵੀ ਨਹੀਂ ਮੰਨਿਆ।
ਓਏ ਪੁੱਤ।
ਤੋਰਾ ਤਾਰਾ ਆਪਾਂ ਬਾਈ ਚੈੱਕ ਕਰਾਉਣਾ। ਤੋਰਾ ਚੈੱਕ ਕਰੋ, ਇੱਕ ਨੰਬਰ ਆ।
ਆ ਜਾ।
ਸੈਨ ਗਲੀ ਚਮਕ ਵਾਲੀ ਆ, ਬੋਦੀ ਵਾਦੀ ਫੁੱਲ ਕਮਾਲ ਦੀ ਆ। ਗਰਮੀਆਂ ਦਾ ਤੋਹਫਾ ਆ ਗਈ ਕਿ ਨਹੀਂ ਬਾਈ?
ਹਾਂ, ਗਰਮੀ ਨਹੀਂ ਮੰਨਦੀ ਇਹ,
ਹੂੰ ਗਰਮੀ ਬਿਲਕੁਲ ਨਹੀਂ ਮੰਨਣੀ, ਗਰਮੀਆਂ ਦਾ ਬਾਈ ਐ ਮੰਨ ਲਓ ਤੋਹਫਾ ਆ ਗਈ। ਤੋਰਾ ਤਾਰਾ ਹੂੰ ਸਹੀ ਗੱਲ।
ਗਰਮੀ ਨਹੀਂ ਮੰਨਦੀ ਇਹ। ਇਹਦਾ ਮਤਲਬ ਇਹ ਚੀਜ਼ ਬਹੁਤ ਘੱਟ ਮਿਲਦੀ ਹੈ ਜੀ।
ਹੂੰ ਸਹੀ ਗੱਲ ਆ ਬਾਈ, ਬਹੁਤ ਘੱਟ ਮਿਲਦੀ ਆ।
ਹਾਂ, ਕਾਲੀ ਜਰਸੀ।
ਕਾਲੀ ਜਰਸੀ ਆ ਜਾਂਦੀ ਆ ਬਾਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂਜੀ।
ਤੇ ਬਾਈ ਕੀ ਮੁੱਲ ਰਹੂ ਫਿਰ?
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਹੈ ਜੀ, ਮਤਲਬ ਉਹੀ ਨਹੀਂ ਗੱਲ ਕੋਈ ਹਿੱਲ ਚੁੱਲ ਵਾਲੀ।
ਠੀਕ ਆ ਬਾਈ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਇਹ ਨਹੀਂ ਹੈਗਾ ਵੀ ਲੱਤ ਸੜ ਕਰਦੀ ਹੈਗੀ।
ਹਾਂਜੀ, ਠੰਡੀ ਸੀਲ ਫੁੱਲ ਹੈ ਜੀ।
ਬਾਕੀ ਜੇ ਥਣਾਂ ਦੀ ਗੱਲ ਕਰੀਏ ਨਾ, ਥਣ ਬਹੁਤ ਵਿੱਥੀ ਤੇ ਲੱਗਿਆ, ਸਫਾਈ ਬਹੁਤ ਆ ਬਾਈ ਹਨਾ ਲੇਵੇ ਤੇ।
ਹਾਂਜੀ ਹਾਂਜੀ, ਸਫਾਈ ਬਹੁਤ ਜੀ।
ਹੂੰ ਦੋਵਾਂ ਪਾਸਿਆਂ ਨੂੰ ਬਾਈ ਲੇਵਾ ਜਿੰਨਾ ਮਗਰ ਨੂੰ ਓਨੇ ਕਰਮ ਵਾਲੀ ਦਾ ਮੂੰਹ ਨੂੰ ਆ।
ਬਾਕੀ ਥਾਂ।
ਲੈ ਚੈੱਕ ਕਰੋ ਥਣਾਂ ਦੀ ਕੁਆਲਿਟੀ, ਪੂਰੀ ਬਿੱਥੀ ਤੇ ਜਿਹਨੂੰ ਕਹਦੀ ਆਪਾਂ ਉਹ ਥਣ ਲੱਗਾ ਵਾ, ਇੱਕੋ ਜਿਹਾ ਥਣ ਆ, ਚਾਰੇ ਥਣ। ਤੇ ਧਾਰਾ ਮਾਰੋਗੇ ਬਾਈ ਫਿਰ?
ਹਾਂਜੀ, ਧਾਰਾ ਮਾਰਦੇ ਜੀ।
ਠੀਕ ਹੈ ਬਾਈ।
ਬੱਚਾ ਕਰ ਦੋ।
ਲੈ ਬਾਈ ਠੰਡੀ ਸੀਲ ਚੈੱਕ ਕਰੋ ਬਾਈ, ਠੰਡੀ ਸੀਲ ਵਾਲੀ ਆ ਹਨਾ?
ਮਹਾ ਕੋਈ ਮਤਲਬ ਹੀ ਨਹੀਂ ਜੀ, ਕੋਈ ਐ ਨਹੀਂ ਵੀ ਜਦੋਂ ਮਰਜੀ ਕੋਈ ਸ਼ੱਕ ਬਿਨਾਂ ਬੱਚਿਓਂ ਬਹਿ ਜਾ।
ਕਿਆ ਬਾਤ ਆ ਬਾਈ, ਇਹ ਨਹੀਂ ਹੈਗਾ ਵੀ ਲੱਤ ਸੜ ਕਰਨੀ ਆ ਕਰਮ ਵਾਲੀ। ਠੰਡੀ ਸੀਲ ਚੈੱਕ ਕਰੋ। ਬਾਕੀ ਚਾਹੇ ਬਿਨਾਂ ਬੱਚੇ ਤੋਂ ਬਚੋ, ਪਸਮਾ ਬਹੁਤ ਚੰਗਾ ਕਰਦੀ ਆ ਹਨਾ?
ਹਾਂਜੀ, ਆ ਨੇੜੋਂ ਦਿਖਾ ਦਿਓ ਜੀ ਥਾਂ ਚਾਰੇ, ਥਣ ਥੁਣ ਬੜਾ ਚੰਗਾ ਲੱਗਿਆ ਜੀ।
ਕਿਆ ਬਾਤ। ਹੂੰ ਸਹੀ ਗੱਲ ਲੈ ਚੈੱਕ ਕਰੋ ਬਾਈ, ਬੜਾ ਚੰਗਾ ਥਣ ਲਗਾ। ਨਾੜਾਂ ਚੈੱਕ ਕਰੋ ਪਹਿਲਾਂ ਤਾਂ ਲੇਵੇ, ਬਹੁਤ ਚੰਗੀਆਂ।
ਹਾਂਜੀ,
ਚਵਾਈ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਵੀ ਕਿਹੀ ਆ।
ਆਹ ਦੇਖ ਲਓ, ਚਵਾਈ ਦੇਖ ਲਓ ਜੀ।
ਬਾਈ ਮੈਂ ਕਹਿੰਦਾ ਮੋਟੀ ਮੋਟੀ ਚਵਾਈ ਆ ਹਨਾ।
ਹਾਂ, ਚੋਣ ਬਹੁਤ ਸੋਹਣਾ ਜੀ ਇਹਦਾ, ਮਤਲਬ ਹਲੇ ਬੌਲਾ ਹੀ ਹੈਗਾ ਜਮਾ ਲਾਲ।
ਕਿਆ ਬਾਤ। ਹੂੰ ਇੱਕ ਗੱਲ ਹੋਰ ਆ ਬਾਈ, ਫੈਟ ਵੀ ਚੰਗੀ ਆਊਗੀ ਇਹਦੇ ਦੁੱਧ ਦੀ।
ਤੇ ਫੈਟ ਤਾਂ ਫਿਰ ਜਰਸੀਆਂ ਦਾ ਜਿਹਨੂੰ ਰੱਖਦਾ ਜੀ ਉਹਨੂੰ ਪਤਾ ਹੀ ਹੈ ਨਾ ਜੀ।
ਹੂੰ ਸਹੀ ਗੱਲ ਆ ਬਾਈ।
ਆਹ ਮਗਰ ਥਣ ਚੈੱਕ ਕਰ ਲਓ ਜੀ।
ਕਿਆ ਬਾਤ ਆ ਬਾਈ, ਲੈ ਮੋਟਾ ਮੋਟਾ ਚੋਣਾ ਹਨਾ, ਇਹ ਨਹੀਂ ਹੈ ਪੂਰ ਸਰ ਲਿਆ ਜਾਂ ਨਿਬੜਦੀ ਨਹੀਂ।
ਚੋਣ ਚਾਣ ਤਾਂ ਬੜਾ ਸੋਹਣਾ ਲੱਗੇ ਬੈਠ ਨੂੰ। ਬਾਕੀ ਮੇਨ ਗੱਲ ਠੰਡੀ ਵਾਲੀ ਹੈ ਜੀ ਬੱਚੀ।
ਹੂੰ ਸਹੀ ਗੱਲ ਆ, ਠੰਡੀ ਵਾਲੀ ਆ, ਕੋਈ ਚੱਕਰ ਹੀ ਨਹੀਂ ਬਾਈ।
ਹਾਂ,
ਨਿਆਣਾ ਲਾਓ ਨਾ ਲਾਓ ਉਹ ਤੁਹਾਡੀ ਮਰਜ਼ੀ ਆ, ਬਾਕੀ ਠੰਡੀ ਸੀਲ ਚੈੱਕ ਕਰੋ ਲੈ।
ਕੋਈ ਚੱਕਰ ਨਹੀਂ। ਹਾਂਜੀ
ਕਿਆ ਬਾਤ ਆ। ਤੇ ਬਾਈ ਮੁੱਲ ਫਿਰ ਅੱਗੇ ਵੀ ਜਾਇਜ਼ ਹੀ ਹੁੰਦੇ ਤੇ ਕੀ ਮੁੱਲ ਰਹੂ ਅੱਜ ਫਿਰ?
ਬਾਈ ਜੀ, ਇਹਦਾ ਵੀ ਬਿਲਕੁਲ ਜਾਇਜ਼ ਹੋਊ, ਅੱਜ ਵੀ ਨਹੀਂ ਪਤਾ ਕਰਨਾ ਜੀ ਆਪਾਂ।
ਠੀਕ ਹੈ ਬਾਈ, ਕਿੰਨਾ ਫਿਰ ਬਾਈ ਫਿਕਸ ਆ?
ਹਾਂ ਬਾਈ, ਇਹ ਦੇਵਾਂਗੇ ਅੱਜ ਆਪਾਂ ਸਤਵੰਜਾ ਹਜ਼ਾਰ ਦੀ, ਕੋਈ ਇਹਦਾ ਸੱਠ ਨਹੀਂ, ਕੋਈ ਪੈਂਹਠ ਨਹੀਂ।
ਚੱਕੋ ਬਾਈ, ਅੱਜ ਤੁਹਾਨੂੰ ਸਤਵੰਜਾ ਹਜ਼ਾਰ ਦੀ ਦੇ ਦੇਣੀ ਆ ਬਾਈ।
ਹਾਂ, ਤੇ ਸਫਾਈ ਦੇਖੋ ਜੀ,
ਕਹਿੰਦਾ ਸਫਾਈ ਦੇਖੋ, ਬਾਕੀ ਹਵਾਨਾ ਚੈੱਕ ਕਰੋ, ਬਹੁਤ ਸੋਹਣਾ।
ਦੇਖੋ ਜੀ ਸਫਾਈ ਦੇਖੋ, ਇੱਧਰ ਦੀ ਥਾਂ ਦਿਖਾਓ ਜੀ।
ਹੂੰ ਕਿਆ ਬਾਤ ਆ ਬਾਈ, ਚਾਹੇ ਦਸ ਸੂਏ ਸੂਪੇ, ਇਹ ਨਹੀਂ ਹੈਗਾ ਬਾਈ ਇਹ ਹਵਾਨਾ ਟੁੱਟੂਗਾ, ਇਹਨੇ ਐਂ ਹੀ ਰਹਿਣਾ ਕਿ ਨਹੀਂ ਬਾਈ?
ਹਾਂ ਹੁਣ ਹਾਂਜੀ ਹਾਂਜੀ, ਬਾਕੀ ਮੱਝਾਂ ਨਾਲ ਦਾ ਦੁੱਧ ਦੇਣਾ ਜੀ ਬੈੜ ਨੇ।
ਬਾਕੀ ਹੂੰ ਮੱਝਾਂ ਨਾਲ ਦਾ ਬਾਈ ਦੁੱਧ ਹੋਊਗਾ ਤੇ ਦੁੱਧ ਵੀ ਗਾੜਾ ਹੋਊਗਾ।
ਹਾਂ, ਪੂਰੀ ਸੰਭੀ ਪਲੀ ਹੈ ਬੱਚੀ।
ਸਹੀ ਗੱਲ ਆ ਬਾਈ, ਸੈਨਿਕ ਵਾਲੀ ਆ ਬਾਈ, ਚਮਕ ਵਾਲੀ ਆ, ਪਲੀ ਵੀ ਫੁੱਲ ਆ।
ਹਾਂਜੀ ਹਾਂਜੀ।
ਬਾਕੀ ਬਰੀਡ ਚੈੱਕ ਕਰੋ, ਲੈ ਫੇਸ ਚੈੱਕ ਕਰੋ, ਫੇਸ ਵੀ ਬਹੁਤ ਪਿਆਰਾ ਹੈਗਾ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਜੇ ਗੱਲ ਕਰੀਏ ਫੁੱਲ ਕਮਾਲ ਦੀ ਆ। ਤੇ ਮੁੱਲ ਵੀ ਬਾਈ ਨੇ ਜਮਾ ਜਾਇਜ਼ ਕੀਤਾਗਾ।
ਹੂੰ
ਮਾਨ ਤਾਨ ਬਾਈ ਛੋੜ ਛੱਪਾ ਹੋ ਜੂ ਥੋੜਾ ਕਣਾ।
ਮੱਝ ਛੋੜ ਛੱਪੇ ਹੋ ਜੀ, ਵੀ ਨਹੀਂ ਸੌਦੇਬਾਜ਼ੀ ਵਾਲਾ ਮੁੱਲ ਨਹੀਂ ਸਾਨੂੰ ਆਪਾਂ ਨੂੰ, ਇਹ ਨਾ ਬੰਦਾ ਕਹੇ ਬਾਈ ਦੇਣੀ ਕਿੰਨੇ ਦੀ ਆ, ਕੀ ਕਰਨਾ ਹਨਾ।
ਠੀਕ ਹੈ ਬਾਈ, ਲੈ ਬਾਈ ਚੈੱਕ ਕਰੋ ਹਵਾਨਾ ਚੈੱਕ ਕਰੋ, ਦੁੱਧ ਵਾਲੀ ਨਾੜ ਚੈੱਕ ਕਰੋ, ਬੜੀ ਚੰਗੀ ਲੱਗੀ।
ਹਾਂ, ਯਾਨੀ ਆਪਣਾ ਇਹ ਦੇਣੀ ਆ, ਮੰਨ ਕੇ ਚੱਲੋ ਵੀ ਸੌਦੇ ਵਾਲਾ ਮੁੱਲ ਨਹੀਂ ਕੋਈ ਇਹ ਆਪਣਾ ਇਹ। ਜੇ ਮੁੱਲ ਕਰਾਉਣਾ ਫਿਰ ਤਰੇਹਠ ਹਜ਼ਾਰ ਰੁਪਏ ਜੀ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਦੇਣੀ ਸਤਵੰਜਾ ਹਜ਼ਾਰ ਰੁਪਏ ਦੀ ਆਪਾਂ।
ਠੀਕ।
ਹਾਂਜੀ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।